ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਹਨ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਇਸ ਨਾਲ ਸਾਨੂੰ ਵੀ ਵੀਡੀਓ ਬਣਾਉਣ ਵਿੱਚ ਬਹੁਤ ਵਧੀਆ ਲੱਗਦਾ ਹੈ, ਮੋਟੀਵੇਟ ਹੁੰਦੇ ਹਾਂ ਅਸੀਂ ਤੇ ਅੱਗੇ ਅਸੀਂ ਹੋਰ ਵਧੀਆ ਤੋਂ ਵਧੀਆ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਹਾਂਜੀ, ਸੋ ਗੱਲ ਕਰ ਰਹੇ ਹਾਂ ਜੀ ਮੱਤ ਤੇ ਪਰਦਾ ਵੀਡੀਓ ਬਾਰੇ। ਮੱਤ ਤੇ ਪਰਦਾ ਵੀਡੀਓ ਵਿੱਚ vicky ਨੇ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ। vicky ਤੇ ਉਸਦਾ ਦੋਸਤ ਅਮਨ ਇਹੋ ਜਿਹੇ ਰਸਤੇ ਤੇ ਚੱਲ ਪਏ ਹਨ ਜਿੱਥੋਂ ਦੀ ਵਾਪਸੀ ਬਹੁਤ ਹੀ ਮੁਸ਼ਕਿਲ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਦਾ ਕੀ ਅੰਜਾਮ ਹੋਵੇਗਾ ਜਾਂ ਫਿਰ ਉਹ ਕਿਹੜੇ ਆਪਣੇ ਐਸੇ ਜਾਲ ਵਿੱਚ ਫਸ ਸਕਦੇ ਹਨ, ਉਸ ਬਾਰੇ ਸਾਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਵੀਡੀਓ ਨੂੰ ਪੂਰੀ ਦੇਖਿਓ ਤੇ ਸਕਿਪ ਬਿਲਕੁਲ ਨਾ ਕਰਿਓ ਤਾਂ ਜੋ ਕਿ ਤੁਹਾਨੂੰ ਪੂਰੀ ਜਾਣਕਾਰੀ ਮਿਲ ਸਕੇ। ਹਾਂਜੀ, ਜਿਵੇਂ ਕਿ ਤੁਸੀਂ ਦੇਖਿਆ ਕਿ vicky ਤੇ ਉਸਦਾ ਦੋਸਤ ਦਿਨ ਪਰ ਦਿਨ ਵੱਡੀ ਤੋਂ ਵੱਡੀ ਲੁੱਟ ਖੋਹ ਕਰ ਰਹੇ ਹਨ ਤੇ ਲੋਕਾਂ ਨੂੰ ਲੁੱਟ-ਲੁੱਟ ਕੇ ਪੈਸਾ ਇਕੱਠਾ ਕਰ ਰਹੇ ਹਨ। ਉਹਨਾਂ ਨੂੰ ਇਹ ਕੰਮ ਕਰਨ 'ਚ ਬਹੁਤ ਮਜ਼ਾ ਆ ਰਿਹਾ ਹੈ। vicky ਨੇ ਚੋਰੀ ਲੁੱਟ ਚੋਰੀ ਲੁਟੇਰੇ ਤੋਂ ਬਿਨਾਂ ਨਸ਼ੇ ਕਰਨੇ ਵੀ ਸ਼ੁਰੂ ਕਰ ਦਿੱਤੇ ਹਨ। ਉਹ ਇਹੋ ਜਿਹੇ ਨਸ਼ੇ ਕਰਨ ਲੱਗ ਗਿਆ ਹੈ ਜਿਸ ਨਾਲ ਉਸ ਨੂੰ ਇਹ ਸਮਝ ਹੀ ਨਹੀਂ ਆਉਂਦੀ ਕਿ ਉਹ ਕੀ ਕਰ ਰਿਹਾ ਹੈ, ਤੇ ਇਸ ਨਸ਼ੇ ਦੀ ਲਤ ਕਾਰਨ ਉਹ ਹੋਰ ਵੱਡੇ ਤੋਂ ਵੱਡੇ ਡਾਕੇ ਮਾਰਨੇ ਸ਼ੁਰੂ ਕਰ ਰਿਹਾ। ਤੇ ਦੂਜੇ ਪਾਸੇ ਸੰਦੀਪ ਤੇ ਕਵਲ ਆਪਣੇ ਘਰ ਦਾ ਗੁਜ਼ਾਰਾ ਉਸੇ ਤਰੀਕੇ ਨਾਲ ਚਲਾ ਰਹੇ ਹਨ ਤੇ ਗੱਲਬਾਤ ਕਰਦੇ ਹਨ ਤੇ ਸੋਚਦੇ ਹਨ ਕਿ vicky ਪਤਾ ਨਹੀਂ ਕਿਹੜੇ ਕੰਮਾਂ ਵਿੱਚ ਪਿਆ ਹੋਇਆ ਹੈ ਤੇ ਕਿੱਥੇ ਗਿਆ ਹੈ। ਪਰ ਸੰਦੀਪ ਕਹਿੰਦੀ ਹੈ ਕਿ ਉਹ ਕਦੀ ਵੀ ਕੋਈ ਚੰਗਾ ਕੰਮ ਨਹੀਂ ਕਰ ਸਕਦਾ। ਐਨੇ ਨੂੰ vicky ਘਰ ਆ ਜਾਂਦਾ ਹੈ ਤੇ ਜਿਸ ਨੂੰ ਦੇਖ ਕੇ ਮੰਮੀ ਬਹੁਤ ਖੁਸ਼ ਹੋ ਜਾਂਦੀ ਹੈ। vicky ਮੰਮੀ ਨੂੰ ਘਰ ਆਉਂਦੇ ਸਾਰ ਪੈਸੇ ਦਿੰਦਾ ਹੈ ਤੇ ਕਹਿੰਦਾ ਹੈ ਕਿ ਜਿਸ ਕੰਮ ਵਿੱਚ ਮੈਂ ਲੱਗ ਗਿਆ ਹਾਂ ਉਸ ਕੰਮ ਵਿੱਚ ਰੋਜ਼-ਰੋਜ਼ ਦੇ ਪੈਸੇ ਬਣਦੇ ਹਨ, ਕਦੀ ਪੈਸੇ ਵੱਧ ਬਣਦੇ ਹਨ ਤੇ ਕਦੀ ਪੈਸੇ ਘੱਟ ਬਣਦੇ ਹਨ। ਕਵਲ ਦੇ ਪੁੱਛਣ ਤੇ ਕਿ ਇਹੋ ਜਿਹਾ ਕਿਹੜਾ ਕੰਮ ਹੈ ਜਿੱਥੇ ਤੂੰ ਲੱਗਾ ਹੈ ਤੇ ਜਿੱਥੇ ਤੈਨੂੰ ਇੱਕ ਮਿੰਟ ਇੱਕ ਦੋ ਦਿਨਾਂ ਵਿੱਚ ਹੀ ਇੰਨੇ ਪੈਸੇ ਮਿਲ ਗਏ ਹਨ, ਸਾਨੂੰ ਵੀ ਦੱਸ। ਪਰ vicky ਕਹਿੰਦਾ ਹੈ ਕਿ ਤੁਹਾਨੂੰ ਮੈਂ ਦੱਸਣਾ ਜ਼ਰੂਰੀ ਨਹੀਂ ਸਮਝਦਾ। ਦੂਜੇ ਪਾਸੇ ਬੇਬੇ ਬਾਪੂ ਤੇ ਉਹਨਾਂ ਦਾ ਪੋਤਾ ਆਪਣੀ ਧੀ ਦੇ ਘਰ ਜਾਣ ਦੀਆਂ ਤਿਆਰੀਆਂ ਕਰਦੇ ਹਨ, ਕਿਉਂਕਿ ਉਹਨਾਂ ਨੇ ਆਪਣੀ ਧੀ ਦੇ ਘਰ ਕਿਸੇ ਫੰਕਸ਼ਨ ਤੇ ਜਾਣਾ ਹੈ ਤੇ ਉਹ ਬੈਂਕ ਜਾ ਕੇ ਪੈਸੇ ਲੈ ਕੇ ਆਉਣ ਦੀ ਗੱਲ ਕਰਦੇ ਹਨ। ਬੇਬੇ ਬਾਪੂ ਨੂੰ ਕਹਿੰਦੀ ਹੈ ਕਿ ਤੁਸੀਂ ਜਲਦੀ ਜਾਓ ਤੇ ਬੈਂਕ 'ਚੋਂ ਪੈਸੇ ਕਢਾ ਕੇ ਲੈ ਕੇ ਆਓ ਤਾਂ ਜੋ ਕਿ ਅਸੀਂ ਆਪਣੀ ਕੁੜੀ ਦੀਆਂ ਰੀਝਾਂ ਪੂਰੀਆਂ ਕਰ ਸਕੀਏ। ਬਾਪੂ ਤੇ ਉਹਨਾਂ ਦਾ ਪੋਤਾ ਘਰ ਤੋਂ ਨਿਕਲ ਜਾਂਦੇ ਹਨ ਬਾਈਕ ਤੇ ਬੈਂਕ ਤੋਂ ਪੈਸੇ ਲੈਣ ਵਾਸਤੇ ਤੇ ਦੇਖ ਤੇ ਰਸਤੇ ਵਿੱਚ ਉਹ ਬਹੁਤ ਹੀ ਆਰਾਮ ਨਾਲ ਜਾਂਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਉਹਨਾਂ ਨੇ ਜ਼ਿਆਦਾ ਅਮਾਊਂਟ ਲੈ ਕੇ ਬੈਂਕ ਤੋਂ ਆਉਣਾ ਹੈ। ਤੇ ਬੇਬੇ ਕਹਿ ਕਹਿੰਦੀ ਹੈ ਕਿ ਥੋੜ੍ਹਾ ਧਿਆਨ ਨਾਲ ਜਾਇਓ, ਅੱਜ ਕੱਲ੍ਹ ਲੁਟੇਰੇ ਬਹੁਤ ਹਨ। ਤੇ ਰਸਤੇ ਵਿੱਚ vicky ਤੇ ਉਸਦਾ ਦੋਸਤ ਖੜ੍ਹੇ ਹੁੰਦੇ ਹਨ। ਉਹਨਾਂ ਨੇ ਲੁੱਟਣਾ ਤਾਂ ਬੇਬੇ ਬਾਪੂ ਬਾਪੂ ਦੇ ਪੈਸਿਆਂ ਨੂੰ ਹੀ ਹੁੰਦਾ ਹੈ, ਕਿਉਂਕਿ ਉਹਨਾਂ ਨੂੰ ਖਬਰ ਮਿਲੀ ਹੁੰਦੀ ਹੈ ਕਿ ਹਾਂ, ਉਹਨਾਂ ਨੇ ਇੱਥੋਂ ਇਸੀ ਰਸਤੇ ਤੋਂ ਪੈਸੇ ਲੈ ਕੇ ਬੈਂਕ ਵਾਲੇ ਰਸਤੇ ਤੋਂ ਨਿਕਲਣਾ ਹੈ। ਪਰ ਬਾਪੂ ਜੀ ਹਜੇ ਤੱਕ ਉਸ ਰਸਤੇ ਤੋਂ ਨਹੀਂ ਨਿਕਲ ਰਹੇ ਨਿਕਲਦੇ ਤੇ ਇੰਨੇ ਨੂੰ vicky ਤੇ ਉਸਦਾ ਦੋਸਤ ਗੱਲਾਂ ਕਰ ਰਹੇ ਹੁੰਦੇ ਹਨ। vicky ਨੇ ਹੁਣ ਇੱਕ ਤੇਜ਼ਧਾਰ ਹਥਿਆਰ ਵੀ ਰੱਖ ਲਿਆ ਹੈ। ਅਚਾਨਕ ਉਹਨਾਂ ਦੀ ਨਜ਼ਰ ਕਿਸੇ ਹੋਰ ਮੁੰਡੇ ਤੇ ਪੈਂਦੀ ਹੈ ਜੋ ਬੁਲਟ ਤੇ ਆ ਰਿਹਾ ਹੁੰਦਾ ਹੈ। vicky ਕਹਿੰਦਾ ਹੈ ਕਿ ਜਦ ਤੱਕ ਉਹ ਪੈਸੇ ਲੈ ਕੇ ਬੈਂਕ ਚੋਂ ਆਉਂਦੇ ਹਨ, ਤਦ ਤੱਕ ਆਪਾਂ ਇੱਕ ਹੋਰ ਹੱਥ ਮਾਰ ਲੈਂਦੇ ਹਾਂ। ਪਰ vicky ਇਸ ਗਲਤਫਹਿਮੀ ਵਿੱਚ ਹੁੰਦਾ ਹੈ, ਕਿਉਂਕਿ ਜ਼ਰੂਰੀ ਨਹੀਂ ਕਿ ਹਰ ਬੰਦਾ ਮਾ ਗਰੀਬ ਹੋਵੇ ਜਾਂ ਹਰ ਬੰਦਾ ਇਹੋ ਜਿਹਾ ਹੋਵੇ ਜਿਸ ਨੂੰ ਤੁਸੀਂ ਲੁੱਟ ਲਓ ਤੇ ਉਹ ਕੁਛ ਨਾ ਬੋਲੇ। vicky ਨੇ ਜਿਸ ਮੁੰਡੇ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ, ਉਹ ਮੁੰਡਾ ਅੱਗੋਂ ਥਾਣੇਦਾਰ ਦਾ ਮੁੰਡਾ ਨਿਕਲਿਆ। ਜਿਸ ਮੁੰਡੇ ਨੂੰ ਉਹਨਾਂ ਨੇ ਲੁੱਟਿਆ, ਉਹ ਥਾਣੇਦਾਰ ਦਾ ਮੁੰਡਾ ਨਿਕਲਿਆ। vicky ਹੁਣ ਆਪਣੇ ਹੀ ਜਾਲ ਵਿੱਚ ਫਸ ਗਿਆ ਹੈ। ਉਹਨਾਂ ਨੇ ਉਸ ਨੂੰ ਮਾਰਨ ਦੀ ਧਮਕੀ ਦਿੱਤੀ, ਚਾਕੂ ਦਿਖਾਇਆ, ਪਰ ਉਸ ਮੁੰਡੇ ਦੀ ਇੱਕ ਗੱਲ ਇਹ ਨਿਕਲੀ ਕਿ ਉਸਨੇ vicky ਦੀ ਸ਼ਕਲ ਦੇਖ ਲਈ। ਜੀ ਹਾਂ, ਉਸਨੇ vicky ਦੀ ਸ਼ਕਲ ਦੇਖ ਲਈ ਤੇ ਉਸਨੇ ਹੁਣ ਉਸਦਾ ਚਿਹਰਾ ਯਾਦ ਕਰ ਲਿਆ ਹੈ। ਉਹ ਹੁਣ ਆਪਣੇ ਬਾਪੂ ਨੂੰ ਨਾਲ ਲੈ ਕੇ vicky ਨੂੰ ਲੱਭੇਗਾ ਤੇ ਜਿਹੜਾ ਉਸਨੇ ਉਸ ਨਾਲ ਲੁੱਟ ਖੋਹ ਕੀਤੀ ਹੈ, ਉਸਦਾ ਆਈਫੋਨ ਖੋਇਆ ਹੈ, ਉਸ ਨੂੰ ਜ਼ਰੂਰ ਪ੍ਰਾਪਤ ਕਰੇਗਾ। ਹੁਣ ਅਸੀਂ ਆਉਣ ਵਾਲੇ ਦਿਨਾਂ ਵਿੱਚ ਇਹ ਦੇਖਾਂਗੇ ਕਿ vicky ਥਾਣੇਦਾਰ ਦੇ ਹੱਥੋਂ ਫੜਿਆ ਜਾਂਦਾ ਹੈ, ਕਿ ਇਹ ਮੁੰਡਾ vicky ਨੂੰ ਜੇਲ੍ਹ ਦੀਆਂ ਰੋਟੀਆਂ ਖਵਾਏਗਾ ਜਾਂ vicky ਬਾਪੂ ਨੂੰ ਵੀ ਲੁੱਟੇਗਾ ਤੇ ਇਸ ਦਾ ਕੁਝ ਨਹੀਂ ਕੋਈ ਕਰ ਸਕਦਾ। ਤੇ ਬੇਬੇ ਬਾਪੂ ਦਾ ਸੋਨੂ ਜੀਤਾ ਨਾਲ ਕੀ ਰਿਸ਼ਤਾ ਹੈ, ਇਸ ਬਾਰੇ ਵੀ ਤੁਹਾਨੂੰ ਦੱਸਾਂਗੇ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਧੰਨਵਾਦ।